24 ਸਾਲਾਂ ਬਾਅਦ ਇੱਕ ਸੜਕ ਬੰਦ ਹੋਣ ਜਾ ਰਿਹਾ ਹੈ, ਉਹ ਵੀ 2 ਮਹੀਨਿਆਂ ਦੇ ਲਈ। ਨਵਾਂ ਰੂਟ ਪਲਾਨ ਜਾਣ ਲਵੋ, ਨਹੀਂ ਤਾਂ ਹੋਵੋਗੇ ਖੱਜਲ ਖੁਆਰ। ਲੁਧਿਆਣਾ, ਪਟਿਆਲਾ, ਚੰਡੀਗੜ੍ਹ, ਅੰਬਾਲਾ, ਰਾਜਪੁਰਾ ਜਾਣ ਵਾਲੇ ਖਾਸ ਧਿਆਨ ਦੇਣ, ਨਵੇਂ ਸੜਕ ਦਾ ਪਲਾਨ ਜਾਣ ਲੈਣ, ਨਵਾਂ ਪੁਲ ਜਾਣ ਲੈਣ, ਨਹੀਂ ਤਾਂ ਹੋਵੋਗੇ ਖੱਜਲ ਖੁਆਰ, ਰਹਿ ਜਾਓਗੇ ਸੜਕ ਵਿਚਕਾਰ ਹੀ। ਇਸ ਖਬਰ ਨੂੰ ਸ਼ੇਅਰ ਕਰ ਦਿਓ ਤਾਂ ਕਿ ਭਲਾ ਹੋ ਜਾਏ, ਲੋਕ ਖੱਜਲ ਖੁਆਰ ਨਾ ਹੋਣ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਦੱਸ ਦਈਏ ਕਿ 24 ਸਾਲਾਂ ਬਾਅਦ ਜੋ ਹੈ ਇੱਕ ਪੁਲ, ਜੋ ਹਮੇਸ਼ਾ ਕਿਹਾ ਜਾਂਦਾ ਸੀ ਕਿ ਜਲਦੀ ਜੋ ਹੈ ਉਹਨੂੰ ਬਣਾਇਆ ਜਾਵੇ, ਹੁਣ 24 ਸਾਲਾਂ ਬਾਅਦ ਉਸ ਦੀ ਮੁਰੰਮਤ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਤੇ ਹੁਣ ਜੋ ਹੈ ਤਕਰੀਬਨ 2 ਮਹੀਨਿਆਂ ਦੇ ਲਈ ਇਹ ਸੜਕ, ਇਹ ਪੁਲ ਜਿਹੜਾ ਹੈ ਉਹ ਬੰਦ ਰਹੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਰਾਜਪੁਰਾ ਓਵਰ ਬ੍ਰਿਜ ਜਿਹੜਾ ਹੈ 24 ਸਾਲਾਂ ਬਾਅਦ ਇਹਦਾ ਭਾਗ ਜਿਹੜੇ ਨੇ ਉਹਦੇ ਜਾਗੇ ਨੇ, ਜਿਸ ਦੀ ਰਿਪੇਅਰ ਦਾ ਜਿਹੜਾ ਕਾਰਜ ਹੈ ਉਸ ਨੂੰ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਿਹੜੇ ਲੋਕ ਜਿਹੜੇ ਨੇ ਚੰਡੀਗੜ੍ਹ, ਪਟਿਆਲਾ ਤੋਂ ਰਾਜਪੁਰਾ ਹੁੰਦੇ ਹੋਏ ਜਿਹੜਾ ਹੈ ਉਹ, ਮਾਫ ਕਰਨਾ, ਚੰਡੀਗੜ੍ਹ ਅਤੇ ਪਟਿਆਲਾ ਤੋਂ ਰਾਜਪੁਰਾ ਹੁੰਦੇ ਹੋਏ ਜਾਣਗੇ, ਉਹਨਾਂ ਨੂੰ ਜਿਹੜਾ ਹੈ ਉਹ ਜਿਹੜੀ ਹੈ ਔਖਾਈ ਜਿਹੜੀ ਹੈ ਉਹ ਆ ਸਕਦੀ ਹੈ। ਨਾਲ ਦੀ ਨਾਲ ਪ੍ਰਾਪਤ ਜਾਣਕਾਰੀ ਅਨੁਸਾਰ ਲੋਕ ਨਿਰਮਾਣ ਵਿਭਾਗ ਰਾਜਪੁਰਾ ਨੇ ਟ੍ਰੈਫਿਕ ਪੁਲਿਸ ਰਾਜਪੁਰਾ ਨੂੰ ਇੱਕ ਲੈਟਰ ਲਿਖ ਕੇ ਇਸ ਦੀ ਸਾਰੀ ਜਾਣਕਾਰੀ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਰੇਲਵੇ ਓਵਰਬ੍ਰਿਜ ਗਗਨ ਚੌਂਕ ਤੋਂ ਲਿਬਰਟੀ ਚੌਂਕ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ, ਜੋ ਕਿ ਲਗਭਗ 60 ਦਿਨਾਂ ਦੇ ਲਈ ਚੱਲਣ ਵਾਲਾ ਹੈ। ਪੁਲਿਸ ਇੰਚਾਰਜ ASI Gurbachan Singh ਨੇ ਦੱਸਿਆ ਹੈ ਕਿ ਜਿਹੜੇ ਨਵੇਂ ਲੋਕ ਹੋਣਗੇ, ਜਿਹੜੇ ਟ੍ਰੈਫਿਕ ਦੇ ਥਰੂ ਤੋਂ ਗੁਜ਼ਰਨਗੇ, ਉਹਨਾਂ ਨੇ ਉਹਨਾਂ ਨੂੰ ਅਲਰਟ ਕਰ ਦਿੱਤਾ ਹੈ ਤੇ ਨਵਾਂ ਰੂਟ ਪਲਾਨ ਵੀ ਦੱਸ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਪਟਿਆਲਾ ਤੋਂ ਲੁਧਿਆਣਾ, ਚੰਡੀਗੜ੍ਹ ਤੋਂ ਅੰਬਾਲਾ ਦੇ ਕੋਲ ਜਾਣ ਵਾਲੇ ਜਿਹੜੇ ਵੀ ਵਾਹਨ ਹੋਣਗੇ, ਉਹ ਲਿਬਰਟੀ ਚੌਂਕ ਤੋਂ ਡਾਈਵਰਟ ਕਰਨੇ ਪੈਣਗੇ ਅਤੇ ਬਾਈਪਾਸ ਵੱਲੋਂ ਜਿਹੜਾ ਹੈ ਉਸ ਨੂੰ ਅੱਗੇ ਕੱਢਿਆ ਜਾਵੇਗਾ। ਚੰਡੀਗੜ੍ਹ ਸਾਈਡ ਤੋਂ ਪਟਿਆਲਾ ਦੇ ਵੱਲੋਂ ਜਾਣ ਵਾਲੇ ਜਿੰਨੇ ਵੀ ਜਿਹੜੇ ਗੱਡੀਆਂ ਹੋਣਗੀਆਂ, ਉਹਨਾਂ ਨੂੰ ਗਗਨ ਚੌਂਕ ਹੁੰਦੇ ਹੋਏ ਪਟਿਆਲਾ ਬਾਈਪਾਸ ਤੋਂ ਹੁੰਦੇ ਹੋਏ ਲਿਬਰਟੀ ਚੌਂਕ ਤੋਂ ਕੱਢਿਆ ਜਾਵੇਗਾ। ਰਾਜਪੁਰਾ ਤੋਂ ਚੰਡੀਗੜ੍ਹ, ਅੰਬਾਲਾ ਤੇ ਲੁਧਿਆਣਾ ਦੇ ਵੱਲ ਜਾਣ ਵਾਲੇ ਟ੍ਰੈਫਿਕ ਦੇ ਜਿਹੜੇ ਰੂਲ ਨੇ ਉਹ ਉਹਨਾਂ ਨੇ ਦੱਸੇ ਨੇ, ਨਾਲ ਨਾਲ ਨਏ ਜਿਹੜਾ ਅੰਡਰ ਬ੍ਰਿਜ ਹੈ ਉਸ ਦੇ ਬਾਰੇ ਵੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਹੈ। ਸੋ ਜਿਹੜੇ ਕਿ ਲੋਕ ਰਾਜਪੁਰਾ ਹੁੰਦੇ ਹੋਏ ਕਿਤੇ ਵੀ ਆਉਣ ਜਾਣ ਦਾ ਸਫ਼ਰ ਤੈਅ ਕਰਨਗੇ, ਉਸ ਖਾਸ ਧਿਆਨ ਦੇਣ ਕਿ 60 ਦਿਨਾਂ ਦੇ ਲਈ ਇਹ ਜਿਹੜਾ ਪੁਲ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਹੈ, ਜਿਸ ਦੇ ਨਵੇਂ ਰੂਟ ਪਲਾਨ ਵੀ ਜਿਹੜੇ ਨੇ ਉਹ ਦੱਸ ਦਿੱਤੇ ਗਏ ਨੇ।